Amritsar ਤੋਂ ਹਾਂ ਜੀ। ਹਾਂ ਜੀ, ਹਰ ਐਤਵਾਰ ਆਈਦਾ ਜੀ, ਹਰ ਐਤਵਾਰ ਪੱਕੀ।
ਮਤਲਬ ਪੱਕਾ ਆਉਣਾ ਹੀ ਆਉਣਾ?
ਪੱਕਾ ਆਉਣਾ ਹੀ ਆ ਜੀ। ਸਵੇਰੇ ਵੀ ਤੇ ਸਵੇਰੇ ਐਤਵਾਰ ਤਾਂ ਪੱਕਾ ਆਈਦਾ ਨਾ, ਅੱਗੋਂ ਪਿੱਛੋਂ ਵੀ ਫਿਰ ਸਵੇਰ ਦਾ ਹੈ।
ਚਾਹੇ ਗਰਮੀ ਹੋਵੇ, ਸਰਦੀ ਹੋਵੇ, ਕੋਈ ਪਰਵਾਹ ਨਹੀਂ?
ਨਾ ਜੀ ਨਾ, ਹਾਜ਼ਰੀ ਲਾਉਣੀ ਆ ਜੀ, ਹਾਜ਼ਰੀ ਪੱਕੀ।
ਜਿੰਨਾ ਮਰਜ਼ੀ ਰਹਿ।
ਜਿੰਨਾ ਮਰਜ਼ੀ ਮੀਂਹ ਵਸਦਾ ਹੋਵੇ, ਕੁਛ ਹੁੰਦਾ ਹੋਵੇ, ਹਾਜ਼ਰੀ ਲਾਉਣੀ ਹੈ।
ਆਉਣਾ ਹੀ ਆਉਣਾ।
ਆਉਣਾ ਹੀ ਆ ਜੀ।
ਆਸ ਮੁਰਾਦ ਪੂਰੀ ਹੁੰਦੀ ਹੈ?
ਪੂਰੀ ਜੀ ਪੂਰੀ, ਹਾਂ।
ਬਾਬੇ ਤੋਂ ਕੁਛ ਸੁੱਖਿਆ?
ਉਹ ਮਾਲਕ ਦਾ ਸੁੱਖ ਹੀ ਆ ਨਾਮ।
ਜੀ, ਸੁੱਖਣਾ ਕੀ ਆ, ਬਾਬਾ ਜੀ ਨੂੰ ਆਪ ਹੀ ਪਤਾ, ਜੋ ਦੇਣਾ ਦੇਈ ਜਾਂਦਾ, ਉਹ ਛਕੀ ਜਾਈਦਾ ਤੇ ਬਾਕੀ
ਸੇਵਾ ਕਰਦੇ ਇੱਥੇ, ਕਾਹਦੀ ਸੇਵਾ ਕਰਦੇ ਹੋ ਤੁਸੀਂ?
ਇੱਥੇ ਜੀ ਸਵੇਰੇ ਤੇ ਜੋੜਿਆਂ ਦੀ ਕਰੀਦੀ ਆ, 6:30 ਤੋਂ ਲੈ ਕੇ 9:30 ਵਜੇ ਤੱਕ, ਤੇ ਅੱਗੋਂ ਪਿੱਛੋਂ ਚੁਪਹਿਰਾ।
ਅੱਗੋਂ ਪਿੱਛੋਂ ਚੁਪਹਿਰਾ।
ਚੁਪਹਿਰਾ ਫਿਰ।
ਜੀ, ਵਧੀਆ ਲੱਗਦਾ?
ਹਾਂ, ਵਧੀਆ ਜੀ, ਵਧੀਆ ਫਿਰ। ਹਾਂ।
ਇਹ ਤਸਵੀਰਾਂ ਜਿਹੜੀਆਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਤੁਸੀਂ ਵੇਖ ਸਕਦੇ ਹੋ, ਜਿੱਥੇ ਕਿ ਲੱਖਾਂ ਦੀ ਤਾਦਾਦ ਦੇ ਉੱਤੇ ਗੁਰਸਿੱਖ ਸੰਗਤ ਗੁਰੂ ਘਰ ਵਿਖੇ ਆ ਰਹੀ ਹੈ, ਦਰਸ਼ਨ ਦੀਦਾਰੇ ਕਰ ਰਹੀ ਹੈ। ਉੱਥੇ ਹੀ ਗੁਰੂ ਘਰ ਵਿਖੇ ਆ ਕੇ ਦਰਸ਼ਨ ਦੀਦਾਰੇ ਕਰਕੇ ਬਾਬਾ ਜੀ ਦਾ ਜਿੱਥੇ ਨਾਮ ਜਪਦੀ ਦਿਖਾਈ ਦਿੰਦੀ ਹੈ, ਉੱਥੇ ਹੀ ਜੋ ਵੱਖ-ਵੱਖ ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਸੰਗਤ ਵੱਲੋਂ ਜਿਹੜੀ ਆ ਕੀਤੀ ਜਾਂਦੀ ਆ, ਨਾਮ ਜਪਿਆ ਜਾਂਦਾ ਹੈ, ਪਾਠ ਕੀਤਾ ਜਾਂਦਾ ਹੈ। ਤਾਂ ਇਸੇ ਤਰ੍ਹਾਂ ਦੇ ਨਾਲ ਬਣੇ ਰਹੋ ਜਗਬਾਣੀ ਦਰਸ਼ਨ ਟੀਵੀ ਦੇ ਨਾਲ। ਤੁਹਾਡੇ ਨਾਲ ਕੱਲੀ ਕੱਲੀ ਜਾਣਕਾਰੀ ਗੁਰੂ ਘਰ ਸੰਬੰਧੀ ਇਸੇ ਤਰ੍ਹਾਂ ਦੇ ਨਾਲ ਸਾਂਝੀ ਕਰਦੇ ਰਵਾਂਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।